ਘਟਨਾ ਤੁਹਾਡੇ ਸਾਹਮਣੇ ਜੀ, ਦ- ਉੱਥੋਂ ਨਹਿਰ ਟੁੱਟ ਗਈ ਜੀ ਸਿਰਫ ਮਹਿਕਮੇ ਦੀ ਅਣਗੌਲੀ ਕਰਕੇ।
ਹੂੰ ਹੂੰ ਹੂੰ
ਅਸੀਂ ਨਾ ਇੱਕ ਹਫ਼ਤਾ ਪਹਿਲਾਂ ਐਸਡੀਓ ਨੂੰ, ਜੇਈ ਸਾਹਿਬ ਨੂੰ, ਸਭ ਨੂੰ ਵੀਡੀਓ ਬਣਾ ਕੇ, ਫੋਟੋਆਂ ਖਿੱਚ ਕੇ ਅਸੀਂ ਹਰ ਰੋਜ਼ ਉਹਨਾਂ ਨੂੰ ਟੈਲੀਫੋਨ ਤੇ ਮੈਸੇਜ ਵੀ ਕਰਦੇ ਰਹੇ ਹਾਂ ਵੀ ਪਾਣੀ ਦੇ ਨਹਿਰ ਦੇ ਵਿੱਚ ਪਾਣੀ ਘਟਾ ਦਿਓ, ਘਟਾ ਦਿਓ, ਨਹਿਰ ਟੁੱਟੂਗੀ, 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 ਤੇ ਉਹਨਾਂ ਨੇ ਕੋਈ ਸਾਡੀ ਨਹੀਂ ਸੁਣੀ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਜੀ ਰਾਤ ਦੇਖ ਲਓ ਤੁਹਾਡੇ ਸਾਹਮਣੇ, ਆਹ ਦੇਖ ਲਓ, ਕਿ, ਅ, ਘੱਟੋ ਘੱਟ ਛੇ ਸੱਤ ਸੌ ਏਕੜ ਦੇ ਵਿੱਚ ਫਸਲ ਸਾਰੀ ਜਿਹੜੀ ਹੈਗੀ ਸਾਡੀ ਸਾਰੀ ਤਬਾਹ ਹੋ ਚੁੱਕੀ ਹੈ।
ਹੂੰ ਹੂੰ ਤਾਂ ਹੁਣ ਮੌਜੂਦਾ ਹਾਲਾਤ ਕੀ ਨੇ, ਕਿ ਪਾੜ ਬੰਦ ਕਰ ਲਿਆ ਗਿਆ ਕਿ ਹਲੇ ਹਾਲਾਤ?
ਨਹੀਂ ਜੀ ਨਹੀਂ, ਹਲੇ ਕੁਛ ਕੋਈ ਮੁ- ਉਹ ਪਾੜ ਨਹੀਂ, ਤੁਹਾਡੇ ਸਾਹਮਣੇ ਉਹ ਪਾਣੀ ਵੈਸੇ ਹੀ ਚੱਲ ਰਿਹਾ ਹੈਗਾ, ਹਲੇ ਕੋਈ ਇੱਥੇ ਕੋਈ ਉਹ ਨਹੀਂ ਹੋਇਆ।
ਹਾਂ। ਹਾਂ, ਕਿੰਨਾ ਕੁ ਕਿਸਾਨਾਂ ਦਾ ਨੁਕਸਾਨ ਲੱਗਦਾ ਹੈ?
ਕੋਈ ਤਕਰੀਬਨ ਮਤਲਬ ਹਜ਼ਾਰ ਏਕੜ ਦੇ ਲਗਭਗ ਸਾਰਾ ਝੋਨਾ ਲੱਗਿਆ ਹੋਇਆ ਸੀਗਾ। ਮੱਕੀਆਂ ਦੇਖ ਲਓ ਸਰ, ਮੱਕੀਆਂ ਦੀ ਫਸਲ ਤਬਾਹ ਹੋਈ ਵੀ, ਪਾਣੀ ਦੇ ਬਹੁਤ ਵੱਡਾ ਵੱਡਾ ਪਾਣੀ ਹੈ ਜੀ, ਘੱਟੋ ਘੱਟ ਪੰਜ ਪੰਜ ਛੇ ਛੇ ਫੁੱਟ ਪਾਣੀ ਖੜਾ ਸਾਰੇ।
ਹੂੰ
ਹਾਲਾਤ ਤਾਂ ਜੀ ਦੇਖੋ ਸਭ ਦੇ ਸਾਹਮਣੇ ਨੇ, ਹਾਲਾਤ ਤਾਂ ਗੰਭੀਰੇ ਬਣੇ ਹੋਏ ਨੇ ਜਿੰਨੇ ਬਣੇ ਹੋਏ ਨੇ।
ਹਾਂ
ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸ ਚੁੱਕੇ ਤੇ ਲਗਾਤਾਰ ਇਹ ਦੋ ਸਾਲ ਹੋ ਗਏ ਨੇ ਨਹਿਰ ਟੁੱਟਦੀ ਨੂੰ।
ਹੂੰ
ਤੇ ਅਸੀਂ ਨੇ ਪਿਛਲੀ ਵਾਰ ਵੀ ਜਦੋਂ ਨਹਿਰ ਟੁੱਟੀ ਹੈ, ਅਸੀਂ ਐਮਐਲਏ ਸਾਹਿਬ ਲਵੇ, ਸਭ ਸਾਰੇ ਪ੍ਰਸ਼ਾਸਨ ਲਵੇ, ਜੇਈ ਲਵੇ, ਐਸਡੀਐਮ ਲਵੇ, ਸਭ ਲਵੇ ਜਾ ਕੇ ਇਤਲਾਹ ਕਰੀ ਸੀ ਵੀ ਇਹਦੀ ਮੁਰੰਮਤ ਕਰਵਾਓ।
ਹੂੰ
ਪਰ ਉਸ ਟਾਈਮ ਸਾਨੂੰ ਹਵਾਲਾ ਦਿੱਤਾ ਗਿਆ ਵੀ ਕੋਈ ਗੱਲ ਨਹੀਂ, ਹਜੇ ਨਹਿਰ ਚੱਲਦੀ ਹੈ, ਜਦੋਂ ਨਹਿਰ ਖੜੀ ਤੇ ਮੁਰੰਮਤ ਕਰਾਵਾਂਗੇ।
ਹੂੰ
ਪਰ ਸਾਨੂੰ ਬਸ ਇਕੱਲੇ ਦਿਲਾਸੇ ਮਿਲੇ ਨੇ।
ਹੂੰ
ਤੇ ਹੁਣ ਜਦੋਂ ਸਾਡਾ ਨੁਕਸਾਨ ਹੋ ਗਿਆ, ਹੁਣ ਸਾਰੇ ਉਰੇ ਇੱਕ ਆਪਾਂ ਕਹਿ ਦਈਏ ਵੀ ਆਪਦਾ ਫਰਜ਼ ਨਿਭਾਉਣ, ਇੱਕ ਉੱਪਰਲੀ ਟੈਂਪਰੇਰੀ ਫਰਜ਼ ਨਿਭਾਉਣ ਦੇ ਮਾਰੇ ਆ ਰਹੇ ਨੇ ਵੀ ਹੁਣ ਸਾਡਾ ਜਾਏ ਬਿਨਾਂ ਸਰਦਾ ਨਹੀਂ।
ਹੂੰ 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 ਹੂੰ
ਨਹੀਂ ਇਹ ਏਸੀਆਂ ਵਾਲੇ ਕਮਰਿਆਂ ਚੋਂ ਨਿਕਲਦੇ ਨਹੀਂ। ਉਰੇ ਦੇਖ ਲਓ ਜੀ, ਸਾਡੀ ਸਾਰੀ ਫਸਲ ਬਰਬਾਦ ਹੋ ਗਈ।
ਹੂੰ
ਸਾਡਾ ਚਾਲੀ ਚਾਲੀ ਹਜ਼ਾਰ ਰੁਪਈਏ ਦਾ ਕਿੱਲਾ ਤੇ ਖਰਚਾ ਕਰਿਆ ਹੋਇਆ ਮੱਕੀ ਦਾ, ਉਹ ਸਾਰੀ ਮੱਕੀ ਦੀ ਫਸਲ ਬਰਬਾਦ ਹੋ ਗਈ।
ਹੂੰ ਹੂੰ
ਆਹ ਤੁਸੀਂ ਪਿੱਛੇ ਦੇਖ ਰਹੇ ਹੋ ਜੀ, ਇਹ ਸਾਡਾ ਲਾ ਲਓ ਵੀ ਝੋਨਾ ਲੱਗਿਆ ਹੋਇਆ ਸੀਗਾ, ਬਾਕੀ ਜਿਹੜੀ ਪਨੀਰੀ ਰਹਿ ਗਈ ਪਿੱਛੇ ਉਹ ਸਾਰੀ ਮਰ ਜੂਗੀ। ਤੇ ਹੁਣ ਨਾ ਸਾਡੇ ਲਵੇ ਪਨੀਰੀ ਬੀਜਣ ਦਾ ਸਮਾਂ ਕੋਈ, ਤੇ ਬਾਕੀ ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ।
ਕਿਆ ਕਾਰਨ ਕੀ ਹੈ? ਪਿਛਲੇ ਸਾਲ ਵੀ ਨਹਿਰ ਟੁੱਟੀ ਹੈ, ਕੀ ਕਾਰਨ ਹੈ?
ਇੱਕ ਇੱਕ ਮਿੰਟ, ਬਦਲ ਦੋ, ਬਦਲ ਦੋ।
ਕਾਰਨ ਤਾਂ ਜੀ ਉਹੀ ਆ ਵੀ ਨਹਿਰ ਦੀ ਮੁਰੰਮਤ ਨਹੀਂ ਹੋ ਰਹੀ ਜੀ, ਓਵਰਫਲੋ ਪਾਣੀ ਛੱਡ ਦਿੰਦੇ ਨੇ ਜੀ ਨਹਿਰ 'ਚ, ਨਹਿਰ ਪੁਰਾਣੀ ਹੋ ਗਈ।
ਹਾਂ ਹੂੰ ਹੂੰ ਠੀਕ ਹੈ।
ਹਾਂ, ਹੋਰ ਕੋਈ ਬਸ ਮੇਨ ਤਾਂ ਉਹੀ ਆ ਗਈ ਨਾ ਜੀ, ਪ੍ਰਸ਼ਾਸਨ ਦੀ ਅਣਗਹਿਲੀ ਹੀ ਹੈ ਇਹ ਵੀ ਜਦ ਇਹਦੀ ਸਫਾਈ ਨਹੀਂ ਕਰਦੇ ਢੰਗ ਨਾਲ, ਮੌਕੇ ਤੇ ਲੀਕੇਜ ਨਹੀਂ ਬੰਦ ਕਰਦੇ ਜਿਹੜੀ ਹੋ ਜਾਂਦੀ ਹੈ।
ਹਾਂ ਠੀਕ ਹੈਗੀ।
ਘਟਨਾ ਤੁਹਾਡੇ ਸਾਹਮਣੇ ਜੀ, ਦ- ਉੱਥੋਂ ਨਹਿਰ ਟੁੱਟ ਗਈ ਜੀ ਸਿਰਫ ਮਹਿਕਮੇ ਦੀ ਅਣਗੌਲੀ ਕਰਕੇ।
ਹੂੰ ਹੂੰ ਹੂੰ
ਅਸੀਂ ਨਾ ਇੱਕ ਹਫ਼ਤਾ ਪਹਿਲਾਂ ਐਸਡੀਓ ਨੂੰ, ਜੇਈ ਸਾਹਿਬ ਨੂੰ, ਸਭ ਨੂੰ ਵੀਡੀਓ ਬਣਾ ਕੇ, ਫੋਟੋਆਂ ਖਿੱਚ ਕੇ ਅਸੀਂ ਹਰ ਰੋਜ਼ ਉਹਨਾਂ ਨੂੰ ਟੈਲੀਫੋਨ ਤੇ ਮੈਸੇਜ ਵੀ ਕਰਦੇ ਰਹੇ ਹਾਂ ਵੀ ਪਾਣੀ ਦੇ ਨਹਿਰ ਦੇ ਵਿੱਚ ਪਾਣੀ ਘਟਾ ਦਿਓ, ਘਟਾ ਦਿਓ, ਨਹਿਰ ਟੁੱਟੂਗੀ, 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 ਤੇ ਉਹਨਾਂ ਨੇ ਕੋਈ ਸਾਡੀ ਨਹੀਂ ਸੁਣੀ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਜੀ ਰਾਤ ਦੇਖ ਲਓ ਤੁਹਾਡੇ ਸਾਹਮਣੇ, ਆਹ ਦੇਖ ਲਓ, ਕਿ, ਅ, ਘੱਟੋ ਘੱਟ ਛੇ ਸੱਤ ਸੌ ਏਕੜ ਦੇ ਵਿੱਚ ਫਸਲ ਸਾਰੀ ਜਿਹੜੀ ਹੈਗੀ ਸਾਡੀ ਸਾਰੀ ਤਬਾਹ ਹੋ ਚੁੱਕੀ ਹੈ।
ਹੂੰ ਹੂੰ ਤਾਂ ਹੁਣ ਮੌਜੂਦਾ ਹਾਲਾਤ ਕੀ ਨੇ, ਕਿ ਪਾੜ ਬੰਦ ਕਰ ਲਿਆ ਗਿਆ ਕਿ ਹਲੇ ਹਾਲਾਤ?
ਨਹੀਂ ਜੀ ਨਹੀਂ, ਹਲੇ ਕੁਛ ਕੋਈ ਮੁ- ਉਹ ਪਾੜ ਨਹੀਂ, ਤੁਹਾਡੇ ਸਾਹਮਣੇ ਉਹ ਪਾਣੀ ਵੈਸੇ ਹੀ ਚੱਲ ਰਿਹਾ ਹੈਗਾ, ਹਲੇ ਕੋਈ ਇੱਥੇ ਕੋਈ ਉਹ ਨਹੀਂ ਹੋਇਆ।
ਹਾਂ। ਹਾਂ, ਕਿੰਨਾ ਕੁ ਕਿਸਾਨਾਂ ਦਾ ਨੁਕਸਾਨ ਲੱਗਦਾ ਹੈ?
ਕੋਈ ਤਕਰੀਬਨ ਮਤਲਬ ਹਜ਼ਾਰ ਏਕੜ ਦੇ ਲਗਭਗ ਸਾਰਾ ਝੋਨਾ ਲੱਗਿਆ ਹੋਇਆ ਸੀਗਾ। ਮੱਕੀਆਂ ਦੇਖ ਲਓ ਸਰ, ਮੱਕੀਆਂ ਦੀ ਫਸਲ ਤਬਾਹ ਹੋਈ ਵੀ, ਪਾਣੀ ਦੇ ਬਹੁਤ ਵੱਡਾ ਵੱਡਾ ਪਾਣੀ ਹੈ ਜੀ, ਘੱਟੋ ਘੱਟ ਪੰਜ ਪੰਜ ਛੇ ਛੇ ਫੁੱਟ ਪਾਣੀ ਖੜਾ ਸਾਰੇ।
ਹਾਲਾਤ ਤਾਂ ਜੀ ਦੇਖੋ ਸਭ ਦੇ ਸਾਹਮਣੇ ਨੇ, ਹਾਲਾਤ ਤਾਂ ਗੰਭੀਰੇ ਬਣੇ ਹੋਏ ਨੇ ਜਿੰਨੇ ਬਣੇ ਹੋਏ ਨੇ।
ਹਾਂ
ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸ ਚੁੱਕੇ ਤੇ ਲਗਾਤਾਰ ਇਹ ਦੋ ਸਾਲ ਹੋ ਗਏ ਨੇ ਨਹਿਰ ਟੁੱਟਦੀ ਨੂੰ।
ਹੂੰ
ਤੇ ਅਸੀਂ ਨੇ ਪਿਛਲੀ ਵਾਰ ਵੀ ਜਦੋਂ ਨਹਿਰ ਟੁੱਟੀ ਹੈ, ਅਸੀਂ ਐਮਐਲਏ ਸਾਹਿਬ ਲਵੇ, ਸਭ ਸਾਰੇ ਪ੍ਰਸ਼ਾਸਨ ਲਵੇ, ਜੇਈ ਲਵੇ, ਐਸਡੀਐਮ ਲਵੇ, ਸਭ ਲਵੇ ਜਾ ਕੇ ਇਤਲਾਹ ਕਰੀ ਸੀ ਵੀ ਇਹਦੀ ਮੁਰੰਮਤ ਕਰਵਾਓ।
ਹੂੰ
ਪਰ ਉਸ ਟਾਈਮ ਸਾਨੂੰ ਹਵਾਲਾ ਦਿੱਤਾ ਗਿਆ ਵੀ ਕੋਈ ਗੱਲ ਨਹੀਂ, ਹਜੇ ਨਹਿਰ ਚੱਲਦੀ ਹੈ, ਜਦੋਂ ਨਹਿਰ ਖੜੀ ਤੇ ਮੁਰੰਮਤ ਕਰਾਵਾਂਗੇ। ਪਰ ਸਾਨੂੰ ਬਸ ਇਕੱਲੇ ਦਿਲਾਸੇ ਮਿਲੇ ਨੇ। ਤੇ ਹੁਣ ਜਦੋਂ ਸਾਡਾ ਨੁਕਸਾਨ ਹੋ ਗਿਆ, ਹੁਣ ਸਾਰੇ ਉਰੇ ਇੱਕ ਆਪਾਂ ਕਹਿ ਦਈਏ ਵੀ ਆਪਦਾ ਫਰਜ਼ ਨਿਭਾਉਣ, ਇੱਕ ਉੱਪਰਲੀ ਟੈਂਪਰੇਰੀ ਫਰਜ਼ ਨਿਭਾਉਣ ਦੇ ਮਾਰੇ ਆ ਰਹੇ ਨੇ ਵੀ ਹੁਣ ਸਾਡਾ ਜਾਏ ਬਿਨਾਂ ਸਰਦਾ ਨਹੀਂ। ਨਹੀਂ ਇਹ ਏਸੀਆਂ ਵਾਲੇ ਕਮਰਿਆਂ ਚੋਂ ਨਿਕਲਦੇ ਨਹੀਂ। ਉਰੇ ਦੇਖ ਲਓ ਜੀ, ਸਾਡੀ ਸਾਰੀ ਫਸਲ ਬਰਬਾਦ ਹੋ ਗਈ। ਸਾਡਾ ਚਾਲੀ ਚਾਲੀ ਹਜ਼ਾਰ ਰੁਪਏ ਦਾ ਕਿੱਲਾ ਤੇ ਖਰਚਾ ਕਰਿਆ ਹੋਇਆ ਮੱਕੀ ਦਾ, ਉਹ ਸਾਰੀ ਮੱਕੀ ਦੀ ਫਸਲ ਬਰਬਾਦ ਹੋ ਗਈ। ਆ ਤੁਸੀਂ ਪਿੱਛੇ ਦੇਖ ਰਹੇ ਹੋ ਜੀ, ਇਹ ਸਾਡਾ ਲਾ ਲਓ ਵੀ ਝੋਨਾ ਲੱਗਿਆ ਹੋਇਆ ਸੀਗਾ, ਬਾਕੀ ਜਿਹੜੀ ਪਨੀਰੀ ਰਹਿ ਗਈ ਪਿੱਛੇ ਉਹ ਸਾਰੀ ਮਰ ਜੂਗੀ। ਤੇ ਹੁਣ ਸਾ- ਨਾ ਸਾਡੇ ਲਵੇ ਪਨੀਰੀ ਬੀਜਣ ਦਾ ਸਮਾਂ ਕੋਈ, ਤੇ ਬਾਕੀ ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ।
ਕਿਆ ਕਾਰਨ ਕੀ ਹੈ? ਪਿਛਲੇ ਸਾਲ ਵੀ ਨਹਿਰ ਟੁੱਟੀ ਹੈ, ਕੀ ਕਾਰਨ ਹੈ?
ਇੱਕ ਇੱਕ ਮਿੰਟ, ਬਦਲ ਦੋ, ਬਦਲ ਦੋ।
ਕਾਰਨ ਤਾਂ ਜੀ ਉਹੀ ਆ ਵੀ ਨਹਿਰ ਦੀ ਮੁਰੰਮਤ ਨਹੀਂ ਹੋ ਰਹੀ ਜੀ, ਓਵਰਫਲੋ ਪਾਣੀ ਛੱਡ ਦਿੰਦੇ ਨੇ ਜੀ ਨਹਿਰ 'ਚ, ਨਹਿਰ ਪੁਰਾਣੀ ਹੋ ਗਈ।
ਹਾਂ ਹੂੰ ਹੂੰ ਠੀਕ ਹੈ।
ਹਾਂ, ਹੋਰ ਕੋਈ ਬਸ ਮੇਨ ਤਾਂ ਉਹੀ ਆ ਗਈ ਨਾ ਜੀ, ਪ੍ਰਸ਼ਾਸਨ ਦੀ ਅਣਗਹਿਲੀ ਹੈ ਇਹ ਵੀ ਜਦ ਇਹਦੀ ਸਫਾਈ ਨਹੀਂ ਕਰਦੇ ਢੰਗ ਨਾਲ, ਮੌਕੇ ਤੇ ਲੀਕੇਜ ਨਹੀਂ ਬੰਦ ਕਰਦੇ ਜਿਹੜੀ ਹੋ ਜਾਂਦੀ ਹੈ।
ਹਾਂ ਠੀਕ।